ਉੱਤਰ ਆ ਗਿਆ ਦੋਵੇਂ ਹੀ ਆਹੀ ਮੁੰਡੇ ਨੇ ਅਟੈਕ ਹੋ ਗਿਆ ਉਹ ਇੱਕ ਡੱਥ ਹੋ ਗਈ ਤੇ ਫਾਦਰ ਸਾਹਿਬ ਦੀ ਉਸ ਤੋਂ ਬਾਅਦ ਇਹਦੀ ਜਿਹੜੀ ਮਾਵਾ ਕਿਨੇ ਚੜਬਾ ਜਿਹੜੀ ਚੜ ਗਈ ਔਰ ਭੋਗ ਤੇ ਚੜ ਗਈ ਭੋਗ ਦੁਬਾਰਾ ਚੜ ਗਈ ਤੇ ਉਹ ਰਾ ਕਰਦਾ ਮਾਂ ਦਾ ਨਹੀਂ ਖੜੀ ਨਾ ਲਿਆ ਮਾਂ ਦਾ ਨੂੰ ਪਤਾ ਹੀ ਨਹੀਂ ਬਹੁਤਾ ਛੋਟਾ ਸੀ ਤੇ ਨਹੀਂ ਆਇਆ ਬਾਹਰ ਬਬਤਾ ਜੋ ਪਾਣੀ ਛੰਡਾ ਤੇ ਪਾਣੀ ਅੰਦਰਾਂ ਜਾਣ ਵੜਿਆ ਤੇ ਬਾਹਰ ਹੀ ਉਥੇ ਕੇ ਕਰਕੇ ਰਿਕਾਰਡ ਕਰੀਏ ਹਣੇ ਕਿਹੜਾ ਹਣੇ ਉੱਤੇ ਨਾਲ ਲੱਗ ਜਾਣ ਲੱਗ ਪੈਣੇ ਆ ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਪਿੰਡ ਮਾਨ ਜਿੱਥੇ ਵੀ ਜ਼ੀਰੋ ਗਰਾਊਂਡ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਜਿਹੜੀਆਂ ਤੁਹਾਡੇ ਨਾਲ ਪ੍ਰਦਰਸ਼ਕਾਂ ਨਾਲ ਸਾਂਝੀਆਂ ਕਰ ਲਏ ਆ ਸੋ ਘਰ ਦੇ ਵੀ ਜਿਹੜੇ ਹਾਲਾਤ ਨੇ ਉਹ ਵੀ ਕੋਈ ਏਡੇ ਜ਼ਿਆਦਾ ਵਧੀਆ ਨਹੀਂ ਹੈਗੇ ਤੋ ਪਹਿਲਾਂ ਵੀ ਜਿਹੜੇ ਘਰ ਦੇ ਹਾਲਾਤ ਜਿਹੜੇ ਕੋਈ ਜ਼ਿਆਦਾ ਵਧੀਆ ਨਹੀਂ ਪਰ ਜਿਹੜੀ ਹਰ ਦੀ ਜਿਹੜੀ ਮਾਰ ਪੈਣ ਦੇ ਨਾਲ ਘਰ ਦੇ ਹਾਲਾਤ ਜਿਹੜੇ ਹੋਰ ਵਿਗੜ ਗਏ ਨੇ ਸੋ ਸਾਡੇ ਨਾਲ ਮਾਤਾ ਜੀ ਇੱਥੇ ਨੇ ਉਹਨਾਂ ਦੇ ਮਾਤਾ ਜੀ ਨਾਲ ਗੱਲਬਾਤ ਕਰਦੇ ਆਂ ਸਾਰੀੱਸੋ ਉਹਨਾਂ ਦੇ ਸਤਿ ਸ੍ਰੀ ਅਕਾਲ ਭਾਜੀ ਕੀ ਕੀ ਮਤ ਹੈ ਆਪਨਾ ਨਾਮਿੰਦੋ ਕਿਹੜਾ ਮਰੀਂਦੋ ਮਾਨ ਇਹ ਮਾਤਾ ਬੱਚਾ ਕਿਹੜਾ ਕਹਿੰਦਾ ਐ ਬੱਚਾ ਮੇਰਾ ਪੋਤਰਾ ਹਾਂਜੀ ਅਰੇ ਇੱਥੇ ਗੰਪੀ ਕੋ ਨਾ ਕੋਈ ਆਇਆ ਹੀ ਅਜ ਤੱਕ ਨਾ ਸਾਡੇ ਘਰ ਤੱਕ ਕੋਈ ਆਇਆ ਹੀ ਤੇ ਸਾਨੂੰ ਇੱਥੇ ਪੀ ਸਾਡੇ ਕਮਰੇ ਪੈਣੇ ਮਾਤਾ ਪਰਵਾਰ ਚ ਕੋ ਪਰਵਾ ਪਰਵਾ ਜਿਹੜਾ ਮੈਂ ਪੋਤਰ ਆਇਆ ਪੋਤਰ ਆ ਕੇ ਡੋਮਈਆਂ ਹਾਂ ਦਦੀ ਪੋਤਰ ਹਾਂ ਹੀ ਡੋਮਈਆਂ ਹੋਰ ਨਹੀਂ ਕੋਈ ਵੀ ਸਾਕ ਨਾਲ ਅਸੀਂ ਡੋਮਈ ਰਹਿੰਦੇ ਜਿੱਥੇ ਮਰਜ਼ੀ ਪੜਾ ਕਰ ਲ ਡੋਮਈਆਂ ਹਾਂ ਹਾਂ ਮੈਂ ਤਾਂ ਮੁੰਡੇ ਦੀ ਗੱਲ ਮੁੰਡੇ ਨੂੰ ਟੈਗ ਹੋ ਗਿਆ ਹਾਂਜੀ ਕਿੰਨੇ ਸਾਲ ਪਹਿਲਾਂ ਹੁਣ 3 ਸਾਲ ਹੋ ਗਏ ਹਾਂ 3 ਆ ਮੁੰਡਾ ਛੋਟਾ ਜਿਹੇ ਜਦੋਂ ਹੋਇਆ ਪਹਿਲਾ ਬੱਚਾ ਸੀ ਇਹਦੀ ਮਤ ਮਾਂ ਇਹ ਕਿੱਥੇ ਮਾਂ ਅਜੇ ਚਲ ਗਈ ਉਹਨੇ ਵਿਆਹ ਕਰਾ ਲਿਆ ਹੋਰ ਹਾਂਜੀ ਨਾ ਵੀ ਉਹ ਚੜ ਗਿਆ ਤੇ ਵਡੇ ਨੂੰ ਮਿਟਾਕ ਹੋ ਗਿਆ ਸੀ ਉਹ ਵੀ ਇਸ ਤਰ੍ਹਾਂ ਹੋ ਗਿਆ ਉਹ ਤਾਂ ਕਿੰਨੇ ਚਿਰ ਦਾ ਬੱਚਾ ਸੀ ਜਦੋਂ ਮਤਲਬ ਇਹ ਹੈਗਾ ਸੀ 1.5 ਸਾਲ ਦਾ ਹਾਂ ਉਹਨਾਂ ਤੇ ਨਗਰਾਲਾ ਕੰਮ ਦਾ ਹੋ ਗਿਆ ਹੈ ਮੈਂ 50 ਸਾਲਾਂ ਦਾ ਹਾਂਜੀ ਉਹਦਾ ਛੋਟਾ ਜੇ ਕੀ ਕੰਮ ਕਰ ਕੀ ਕਰਦੇ ਉਹ ਹੋਵੇ ਨਹੀਂ ਡਿਆੜੀ ਦਾ ਭਾਈ ਕਰਦਾ ਸੀ ਹੋਰ ਉਹਨੇ ਕਰਨਾ ਹੈ ਪੀਓ ਬਾਹ ਕੋ ਦਿਹਾੜੀ ਢੋਲੀ ਜਾਂਦਾ ਸੀ ਤੇ ਚੱਲ ਕੰਮਕਾਰ ਕਰਦਾ ਚੱਲਦਾ ਜਾਂਦਾ ਸੀ ਤੇ ਹੁਣ ਜਿਉਂ ਐ ਤਰ੍ਹਾਂ ਹੋਇਆ ਉਹਦੋਂ ਦਾ ਇਤਾਂ ਹੀ ਟਟਵਾਈ ਪੈ ਗਈ ਸਾਡੇ ਘਰ ਮਤ ਜਦੋਂ ਡੈਥ ਹੋ ਗਈ ਤੇ ਫਾਦਰ ਸਾਹਿਬ ਦੀ ਉਹ ਤੋਂ ਬਾਅਦ ਇਹਦੀ ਜਿਹੜੀ ਮਾਂ ਵਾ ਕਿਨੇ ਚਿਰ ਬਾਅਦ ਜਿਹੜੀ ਚਲੀ ਗਈ ਔਰ ਭੋਗ ਤੇ ਚੜ੍ਹ ਗਈ ਭੋਗ ਦੁਬਾਰਾ ਚੜ੍ਹ ਗਈ ਹਾਂ ਜਿਹੜਾ ਰਸਮੀ ਵਿਵਾਜ ਭੋਗ ਹੀ ਜਿਹੜਾ ਸਪੋਰਟ ਸੀ ਹਾਂ ਉਹ ਹੀ ਕਰਕੇ ਚੜ੍ਹ ਗਈ ਤਮੋਰ ਕਿਨਿਓ ਵਾਈ ਉਹਦੇ ਜਿਹੜੇ ਮਾਪਿਓ ਨੇ ਜਾਂ ਉਹਨਾਂ ਕਰੀ ਪਹਿਲਾਂ ਅਪਰੋਚ ਕੀਤੀ ਨਾਨੀ ਨਾਨਾ ਹੋਰ ਉਹਨਾਂ ਨੇ ਆਖਿਆ ਵੀ ਚਾਹੇ ਜਾਜ ਉਹ ਆਨੇ ਵੀ ਅੱਜ ਵੀ ਜਾਣਾ ਤੇ ਕੱਲ ਵੀ ਜਾਣਾ ਤੁਸੀਂ ਜਾਣ ਦੋ ਇਹਨੂੰ ਮੈਂ ਤਾਂ ਚੋਰੀ ਲਾ ਕੇ ਹੀ ਮੈਂ ਰੇਠੇ ਨਹੀਂ ਹਾਂ ਇਹ ਚੋਰੀ ਲਾ ਕੇ ਚਲੇਗੀ ਮੁੰਡਾ ਮੇਰੇ ਕੋਲ ਹੈ ਮੁੰਡਾ ਛੱਡ ਕੇ ਤਾਂ ਚਲੀ ਗਈ ਹਾਂ ਤਾਂ ਕਿਤੇ ਲੱਗਦਾ ਨਹੀਂ ਇੱਕ ਕੁਦਰਤ ਨੇ ਉਦਾਂ ਮਤਲਬ ਪਛ ਮਾਰਤਾ ਤੇ ਉਤੋਂ ਫੇਰ ਜਿਹੜਾ ਮਤਲਬ ਇਹ ਵੀ ਮਾਰਤਾ ਜਿੱਦ ਤੱਕ ਮਾਰ ਮਾਰ ਹਾਂਜੀ ਕੀ ਕਰਨਾ ਫੇਰ ਹੁਣ ਇਹ ਹੁਣ ਕੋਈ ਨਹੀਂ। ਅਬੀ ਮਾ ਦਾ ਬੱਚੇ ਨੇ ਗਦੀ ਮਾਂ ਦਾ ਜਹਾਂ ਪਿਓ ਦਾ ਜਗ ਨਹੀਂ ਮਰਦਾ। ਪਿਓ ਹੋਣਾ ਕਰਦਾ ਮਾਂ ਦਾ ਨਹੀਂ ਖੜੀ ਨਾ ਲਿਆ। ਮਾਂ ਦਾ ਨੂੰ ਪਤਾ ਹੀ ਨਹੀਂ ਹਣਾ। ਬੋਰਾ ਛੋਟਾ ਸੀ। ਹਾਂ ਬੈਠ ਬੈਂਦਾ ਵੀ ਨਹੀਂ ਹੁੰਦਾ ਰੇ ਜਲੰਡੀ ਗੀ। ਹਾਂ ਵੀ ਬੈਂਦਾ ਨਹੀਂ ਹੁੰਦਾ। ਪਿਓਰਾ ਥੋੜਾ ਜਿਆਦਾ ਧਿਆਨ ਹੀ ਹੈ ਨਾ ਪਿਓ ਨੂੰ ਜਾਰ ਕਰਦਾ। ਕੱਲ ਵੀ ਆਖਣ ਡਿਆ ਸੀ। ਆਹ ਕਮਰਾ ਉਹਨਾਂ ਦਾ ਸੀ ਤੇ ਆ ਮੇਰਾ ਸੀ। ਤੇ ਆਖਣ ਡਿਆ ਸੀ ਮੇਰੇ ਡੈਡੀ ਦਾ ਕਮਰਾ। ਮਾ ਨੂੰ ਨਹੀਂ ਘੜੀਏ ਨਾ ਚਾਰ ਜੂੜ ਕੀ ਮੈਂ ਤਾਂ ਖੁਦ ਅਹੀਂ ਜਦੋਂ ਇਹ ਜੀਆਂ ਵੀਡੀਓ ਜਦਾਂ ਬਣਾਉਂਦੇ ਆ ਸਾਡਾ ਆਪਦਾ ਮਨ ਨਹੀਂ ਇਦਾਂ ਦੀ ਗੱਲਬਾਤ ਕਰਨ ਦਾ ਪਰ ਕਿਤੇ ਲੱਗਦਾ ਕੁਦਰਤ ਦੀ ਮਾਰ ਆ ਜਾਂ ਮਤਲਬ ਉੱਤੇ ਕੋਈ ਨੇ ਇਹ ਬੜੇ ਵੱਡੇ ਜਿਹੜੇ ਠੱਕੇ ਜਿਹੇ ਲੱਗ ਜਾਂਦੇ ਇਦਾਂ ਦੇ ਮੈਂ ਤਾਂ ਫਿਰ ਇਹ ਬੱਚੇ ਨੂੰ ਜਿਹੜੀ ਸਾਰੀ ਪਰਵਰਸ਼ ਜਿਹੜੀ ਤੁਸੀਂ ਆ ਵੀ ਕੀਤੀ ਆ ਵੀ ਕੀਤੀ ਮੈਂ ਹਾਂ ਜੋ ਵਿਚਾਰਾ ਹੋਇਆ ਉਹ ਦੋਂਦਾ ਮੇਰੇ ਕੋਲੇ ਹਾਂਜੀ ਹਾਂ ਵੀ ਉਹਨਾਂ ਦਾ ਮੇਰੇ ਕੋਲ ਹੀ ਆ ਜੋ ਕੀ ਮਤ ਲੱਗਦਾ ਨਹੀਂ ਮਤਲਬ ਇੱਥੇ 10-9 ਦੀ ਕਿਰਤ ਕਰਦੀ ਰਹਿੰਦਾ ਛੜਾ ਕਰਦੀ ਕੋ ਪਿੰਡ ਲੈ ਅਨ ਰਵੀ ਮਦਦ ਕਰਦੇ ਕਿਥੇ ਰਹਿਣ ਸਿਰਫ ਬਣ ਸਕਦਾ ਪਰ ਜੇ ਕਿਤੇ ਸੋਚ ਹੁੰਦੀ ਮਾ ਹੂੰ ਸੋ ਝੁੰਡੀ ਦਾ ਫੇਰ ਇੱਥੇ ਰਹਿੰਦੀ ਨਾ ਸਭ ਕੋ ਹੀ ਬਣ ਜਾਂਦਾ ਹੈ ਤੇ ਪਰ ਹੋ ਰਹੀ ਨਹੀਂ ਨਾ ਮੈਂ ਫੇਰ ਹੀ ਨਹੀਂ ਉਹ ਅਸੀਂ ਆ ਨਾ ਉਹਨੂੰ ਬਠੇਰਾ ਆਖੇ ਮੈਂ ਆ ਜਾ ਚਲ ਅਸੀਂ ਤੇਰੇ ਨਾਲ ਹੀ ਆ ਉਹ ਨਹੀਂ ਮੰਨੀ ਨਾ ਉਹ ਆਂਦੀ ਮੇਰਾ ਸਾਦਾ ਹੀ ਨਹੀਂ ਮੈਂ ਕਿਹਾ ਚਲੋ ਨਹੀਂ ਸਰਦਾ ਚਲੋ ਮਤਾ ਕਦੀ ਫੇਰ ਵਿਆਹ ਦਾ ਕਦੀ رابطہ ਹੋਇਆ ਜਾਂ ਬੱਚੇ ਨਾਲ ਕਦੀ ਉਹਨਾਂ ਨੇ ਮਾਂ ਕੀਤੀ ਜਾਂ ਕਦੀ ਮੂਰ ਕੀਤਾ ਨਹੀਂ ਨਾ ਨਾ ਉਹ ਨਹੀਂ ਘੱਡੀ ਆਈ ਉਹ ਆਈ ਨਹੀਂ ਘੱਡੀ ਨਾ ਮੈਂ ਤਾਂ ਏਡੀ ਮਤਲਬ ਬੇਵਸ ਜਿਹੜੀ ਮਾਂ ਹੋ ਗਈ ਕਦੀ ਬੱਚੇ ਦਾ ਜਿਹੜਾ ਮੂਰ ਔਰਾਂ ਕੋ ਮੱਚਾ ਹੋਰ ਉਹਨੂੰ ਜੁੜ ਗਿਆ ਉਹਨੇ ਕੀ ਲੈਣਾ ਹੁਣਾ ਹਾਂ ਫੇ ਉਹਨਾਂ ਕੋ ਹੋਰ ਬੱਚਾ ਤੇ ਉਹ ਆਪਣੇ ਬੱਚੇ ਨੂੰ ਉਹਨੂੰ ਸੰਭੂਗੇ ਕਿ ਇਹਨੂੰ ਸੰਭੂਗੇ ਇਹ ਹੁਣ ਸਾਡੇ ਕੋਲ ਹੀ ਹਾਂ ਫੇ ਇਹ ਸਾਡੇ ਕੋਲ ਮਤਲਬ ਇਸ ਮਸੂਮ ਬਾਰੇ ਕਦੀ ਮਤਲਬ ਸੋਚੇ ਨਹੀਂ ਉਹਨਾਂ ਨੇ ਨਹੀਂ ਘੱਡੀ ਆਖਿਆ ਬਤਹੁਤ ਮੈਂ ਤਬਰੀਰ ਵੀ ਦੇਖੇ ਨੇ ਤੇਰੇ ਮਤਲਬ ਹਰ ਤੋਂ ਪਹਿਲਾਂ ਵੀ ਜਿਹੜੇ ਕੋਈ ਕੰਡੀਸ਼ਨ ਏਡੀ ਕੋ ਵਧੀਆ ਨਹੀਂ ਆ ਗਈ ਤੇ ਇਹ ਪਾਣੀ ਦੀ ਮਾਰ ਪਿੰਡ ਦੇ ਵਿੱਚ ਵਜਨ ਦੇ ਨਾਲ ਸਗੋਂ ਜਿਹੜੀ ਸਥਿਤੀ ਜਿਹੜੀ ਹੋਰ ਖਰਾਬ ਹੋ ਗਈ ਥੱਲੇ ਜਿਹੜੀ ਨੀਹਾਂ ਦੇ ਵਿੱਚ ਵੀ ਕਾਫੀ ਪਾਣੀ ਜਿਹੜਾ ਚੱਲ ਗਿਆ ਚਲੋ بارش ਵੀ ਕਾਫੀ ਜਿਹੜੀ ਲੰਮੇ ਸਮੇਂ ਤੱਕ ਜਿਹੜੀ ਪੈਂਦੀ ਰਹੀ ਤੇ ਰਹਿੰਦੇ ਨਹੀਂ ਆ ਬਾਹਰ ਪਤਾ ਜੋ ਪਾਣੀ ਚੁੰਦਾ ਤੇ ਪਾਣੀ ਅੰਦਰਾਂ ਜਾਣ ਵੜਿਆ ਤੇ ਬਾਹਰ ਹੀ ਉੱਥੇ ਕੇ ਕਰਕੇ ਰਕੜ ਕਰਕੇ ਹਣੇ ਘਾਟ ਖਲੋਂਦਾ ਹੀ ਨਹੀਂ ਅਸੀਂ ਤਾਂ ਇਹ ਕਿਹੜਾ ਸਾਡੇ ਉੱਤੇ ਨਾ ਲੱਗ ਜਾਣ ਲੱਗ ਪੈਣੇ ਆ ਕਦੀ ਮਾਤਾ ਕਦੀ ਐਨਆਰਆਈ ਵੀਰ ਜਾਂ ਹੋਰ ਸਮਾਜ ਸੇਵੀ ਸਜਤਾ ਨੇ ਜਾਂ ਪਿੰਡ ਦੇ ਵਿੱਚ ਕਦੇ ਰਸੂਖ ਵਾਲੇ ਬੰਦੇ ਨੇ ਕਦੀ ਉਹਨਾਂ ਕਦੀ ਇਧਰ ਨੂੰ ਕਦੀ ਅਪਰੋਚ ਕੀਤੀ ਜਾਂ ਦੇਤੀ ਨਾ ਜੀ ਨਾ ਕੋਈ ਵੀ ਨਹੀਂ ਕਰਿਆ ਮਰ ਤੂੰ ਬੜਾ ਕੰਮ ਕਰਦਾ ਮੈਂ ਕੋਈ ਵੀ ਨਹੀਂ ਮੈਂ ਬਸ ਇਹਨੂੰ ਸੰਭਾਲਦੀ ਜੀ ਕੰਮ ਮੈਂ ਕਰਨਾ ਹੁਣ ਕਿਵੇਂ ਮਾਤਾ ਜਿਹੜਾ ਸਾਰੇ ਆਮ ਕੋ ਪੰਜ ਚਾਰ ਜੀਵ ਕਰਦੇ ਹੁਣ ਤਾਂ ਫਿਰ ਜਾ ਕੇ ਤੇ ਘਰਾਂ ਦੇ ਵਿੱਚ ਮਲ ਰਸੋਈਆਂ ਚੱਲਦੀਆਂ ਨੇ ਘਰਾਂ ਦੀ ਮਲ ਚੱਲਦੇ ਨੇ ਸਰਕਲ ਚੱਲਦੇ ਨੇ ਮਾਤਾ ਇਹਦਾ ਦੁੱਧ ਆ ਜਾਂ ਸਾਰਾ ਰਸ ਰਚ ਵਰ ਦੇ ਕਿਵੇਂ ਮਲ ਚੱਲਦਾ ਸਰ ਮੈਂ ਪਰਸਨ ਮੈਲਦੀ ਮੈਨੂੰ 1500 ਰੁਪਈਆ ਔਰ ਇਹਨਾਂ 올ਟਾਂ ਪਾਸ ਕਰੀ ਜਾਣੀਆਂ ਦਾ ਦੁੱਧ ਦਾ ਦੁੱਧ ਵੀ ਹੋ ਰਹਿਣਾ ਹੀ ਮਤਲਬ 1500 ਰੁਪਏ ਨਾਲ ਗੁਜ਼ਾਰਾ ਕਰਨਾ ਬੜੀ ਇੱਕ ਅਮਿਤ ਰਖਾਉਣ ਵਾਲੀ ਗੱਲ ਆ ਅਸੀਂ 70 80 ਰੁਪਏ ਕਿ ਲੀਟਰ ਜਿਹੜਾ ਇਸ ਟਾਈਮ ਮਤਲਬ ਇਦਾਂ ਦੇ ਪ੍ਰਭਾਵਤ ਲਾ ਕੇ ਜਿਹੜੀ ਮਾਰਵਾਜ ਦੀ ਕੋਈ ਤੀ ਗੜੀਆਂ ਫਿਰ ਅੱਧਾ ਕਿਲੋ ਦੁੱਧ ਲੈ ਆਉਣੀ ਆ ਇਹ ਹੋਰ ਇਹ ਚੋਂ ਇਹਨੂੰ ਵਿੱਚ ਚਾਹ ਬਣਾ ਲੈਣੀ ਆ ਤੇ ਘਟਕ ਵਿੱਚ ਦੁੱਧ ਪਾ ਲੈਣੀ ਹੋਰ ਫਿਰ ਉਹਨਾਂ ਕੀ ਕਰਾਂ ਹੋਰ ਖਰਾਵਾ ਕੋਣ ਇਹਨੂੰ ਕਾਰੀ ਵਿਚ ਬਚਾਰੇ ਨੂੰ ਜੜਨੀ ਆ ਇਤਨਾ ਹੀ ਆ ਕੇ ਰੋਟੀ ਪਾਣੀ ਖਾ ਲਈਂ ਦਮਾਸਾ ਕਿਨਾਂ ਕਿ ਮਾਤਾ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਕਰੀ ਉਹਨਾਂ ਮਤਲਬ ਮਹੀਨੇ ਦਾ ਕਦੀ ਕੋਈ ਰਾਸ਼ਨ ਕਦੀ ਅਪਰੋਚ ਕੀਤੀ ਨਹੀਂ ਕਦੀ ਨਾ ਨਾ ਇਹ ਤਾਂ ਨਹੀਂ ਕੋਈ ਵੀ ਕਰਦਾ ਮੇਰਾ ਕਰਕੇ ਨਾ ਪੁੱਛਿਆ ਨਹੀਂ ਰ ਕਰਨਾ ਇੱਥੇ ਕਿੱਥੇ ਕਦੀ ਕੋਈ ਆਇਆ ਹੀ ਨਹੀਂ ਵੀ ਕੀ ਹਾਲ ਹੈ ਤੁਹਾਡਾ ਕੀ ਨਹੀਂ ਇਹ ਕਰਨਾ ਇੱਥੇ ਸਾਡੇ ਨਾਲ ਕਿਨੇ ਮਾਤਾ ਕੋਈ ਲੈਟਰਨ ਬਾਥਰੂਮ ਵੀ ਮੇਰੇ ਘਰ ਨਾਲ ਨਹੀਂ ਕਰ ਬਣਿਆ ਹੈਗਾ ਜੀ ਦਰਮੇੜਾ ਜੀ ਹੂੰ ਪਾਣੀ ਦਾ ਮਤਲਬ ਜਿਹੜਾ ਸਰਕਲ ਤੋਂ ਪਾਣੀ ਦਾ ਪ੍ਰਬੰਧ ਆ ਪਾਣੀ ਟੁੱਟੀ ਆ ਜਿਹੜੀ ਸਰਕਾਰੀ ਲੱਗੀ ਹੋਰ ਲਵਾਈ ਹੈ ਦੇ ਉਹ ਵੀ ਹੁਣ ਬੰਦਿਆ ਜੋ ਮੀਮਾ ਪਏ ਉਹ ਵੀ ਬੰਦ ਹੋਣਾ ਉਹ ਨਾਲ ਤੇ ਟਟਾ ਲਿਆੜਿਆ ਕਿ ਕਪੜੇ ਤੋਂ ਹੁੰਦੇ ਹੀ ਮਤਲਬ ਬੱਚਾ ਜਾਂਦਾ ਸਕੂਲੇ ਥੋੜਾ ਬੋਤਾ ਜੀ ਦਾੰਗਾ ਵੜੀ ਸੈਂਟਰ ਬਣੇ ਨੇ ਪਰ ਜਾਂਦਾ ਆਹੋ ਇੱਥੇ ਜਾਂਦਾ ਪਿੰਡੀ ਹਾਂ ਪਿੰਡ ਜਾਂਦਾ ਹੈ ਅੰਗਲਵਾੜੀ ਚ ਆਹੋ ਉੱਥੇ ਜਾਂਦਾ ਸਕੂਲੇ ਮਤਲਬ ਕੀ ਜਿਹੜੇ ਐਨ ਆਰ ਆਈ ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਗਰੀਬ ਬੰਦ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਕਰਦੀ ਨੇ ਮਨ ਨੂੰ ਮਿਹਰ ਪੈਂਦੀ ਆ ਤੇ ਮਤਲਬ ਕੀ ਉਹਨਾਂ ਤੋਂ ਆਸ ਜਿਹੜੀ ਮਤਲਬ ਕਰਦੇ ਮਤਲਬ ਉਹ ਘਰਾਦੇ ਉਹ ਆਣੀ ਕੋਵਿਡਿੰਗ ਆ ਕੀ ਮਤਲਬ ਕੋਈ ਸਾਰੇ ਮਾਰੇ ਨਹੀਂ ਮਾਤਾ ਹੁੰਦੇ ਕੋਈ ਸਮਾਜ ਸਵੇ ਦੰਦ ਦੇ ਵੀ ਦਰਾਦਲੀ ਵੀ ਬੰਦੇ ਇਨਸਾਨ ਹੈਗੇ ਨੇ ਕੀ ਮਤਲਬ ਕੋਠੇ ਪੈਣੇ ਚਾਹੀਦੇ ਨੇ ਕੋਠੇ ਪੈਣੇ ਚਾਹੀਦੇ ਸਾਡੇ ਹਾਂਜੀ ਦਸਤਾ ਜਿਹੜੇ ਮਹੀਨੇ ਦਾ ਕੋ ਰਾਸ਼ਨ ਬੰਦੀ ਬੰਦਣਾ ਚਾਹੀਦਾ ਬੰਦੋ ਬੰਨਣਾ ਰਾਸ਼ਨ ਮਿਲ ਸੀ ਮਤਲਬ ਹਾਂਜੀ ਸੋ ਇਹ ਸਨ ਪਿੰਡ ਮਾਨ ਦੇ ਵਿੱਚ ਮਾਤਾ ਜੀ ਜਿਹਨਾਂ ਦੇ ਵੱਲੋਂ ਪਰਿਵਾਰਕ ਵਿੱਚ ਕੋਈ ਕਮਾਉਣ ਵਾਲਾ ਵੀ ਸਰਕਲ ਨਹੀਂ ਆ ਸੋ ਤੁਹਾਡਾ ਬੱਪਾ ਹੈਗਾ ਸੀ ਬੱਚਾ ਸੀ ਉਸ ਦੀ ਜਿਹੜੀ ਡੈਥ ਹੋ ਗਈ ਪਰਿਵਾਰਕ ਮੈਂਬਰ ਦੀ ਸੋ ਮਾਤਾ ਜਿਹੜੀ ਉਹ ਤੋਂ ਡੈਥ ਤੋਂ ਮਗਰੋਂ ਜਿਹੜੀ ਉਸ ਦੀ ਵਾਈਫ ਜਿਹੜੀ ਉਸ ਬੱਚੇ ਨੂੰ ਸੋਮ ਨੂੰ ਜਿਹੜੀ ਛੱਡ ਕੇ ਜਿਹੜੀ ਚਲ ਗਈ ਕਿਤੇ ਸੋ ਪਰਿਵਾਰ ਦੇ ਵਿੱਚ ਕੋਈ ਹੋਰ ਜਿਹੜਾ ਕਮਾਉਣ ਵਾਲਾ ਸਰਕਲ ਜਿਹੜਾ ਬਿਲਕੁਲ ਬੰਦ ਹੋ ਚੁੱਕਾ ਸੋ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰ ਨੇ ਕੋ ਇਹਨਾਂ ਦੀ ਮਦਦ ਜਿਹੜੀ ਆ ਕਰਨ ਜਾਂ ਕਮਰੇ ਵੀ ਜਿਹੜੇ ਇੱਥੇ ਰੌਂਡ ਛੇਰੇ ਦੇ ਲਾਇਕ ਬਿਲਕੁਲ ਨਹੀਂ ਆ ਸੋ ਪਹਿਲਾਂ ਹੀ ਜਿਹੜੇ ਕਮਰੇ ਦੀ ਸਥਿਤੀ ਜਿਹੜੀ ਬਿਲਕੁਲ ਨਾਜ਼ੁਕ ਬਣੀ ਸੀ ਸੋ ਇਸ ਹਾਰ ਦੀ ਮਾਰ ਜਿਹੜੀ ਹੈ ਕੁਦਰਤੀ ਮਾਰ ਪੈਣ ਦੇ ਨਾਲ ਕਮਰੇਾਂ ਦੀ ਜਿਹੜੀ ਹਾਲਤ ਹੈ ਬਿਲਕੁਲ ਦੁਰਦਸ਼ਾ ਜਿਹੜੀ ਬਿਲਕੁਲ ਹੀ ਵਿਗੜ ਚੁੱਕੀ ਆ ਸੋ ਇਹਨਾਂ ਦੇ ਵੀਰ ਜਾਂ ਸਮਾਜ ਸੇਵੀ ਸਜਤਾ ਜਿਹੜੀਆਂ ਸੋ ਦੇ ਚੈਨਲ ਦੇ ਮਾਧਮ ਨਾਲ ਜਿਹੜੀ ਇਸ ਖਬਰ ਨੂੰ ਜਿਹੜੇ ਦੇਖ ਰਹੇ ਨੇ ਸੋ ਇਹਨਾਂ ਤੱਕ ਜਰੂਰ ਜਿਹੜੀ ਇਹ ਅਪਰੋਚ ਕਰਨ ਪਿੰਡ ਮਾਨ ਜ਼ਿਲ੍ਹਾ ਗੁਰਦਾਸਪੁਰ ਡੇਰਾ ਬਾਬਾ ਨਾਨਕ ਸੋ ਇਸ ਮਾਸੂਮ ਨੂੰ ਵੀ ਜਿਹੜਾ ਦੁੱਧ ਹੈ ਜਾਂ ਆਪਣੇ ਰਸਤੇ ਜਿਹੜੀ ਉਹ ਵੀ ਇੱਕ ਬੜੀ ਚੁਣਵੀ ਜਿਹੜੀ ਮਿਲਦੀ ਆ ਖੇਚ ਤੋਂ ਕੇ ਮਿਲਦੀ ਆ ਸੋ ਲੋੜਿੰਦਾ ਜਿਹੜਾ ਸਮਾਨ ਇਸ ਮਾਸੂਮ ਨੂੰ ਵੀ ਜਿਹੜੇ ਨਹੀਂ ਮਿਲਦੇ ਸੋ ਦੁੱਧ ਵੀ ਜਿਹੜਾ ਸਰਫੇ ਦਾ ਜੋ ਰਾਸ਼ਨ ਭਾਂ ਵੀ ਜਿਹੜਾ ਸਰਫੇ ਦਾ ਜਿਹੜਾ ਘਰ ਦੇ ਵਿੱਚ ਲਿਆ ਆ ਕੇ ਜਿਹੜਾ ਇਸਤੇਮਾਲ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਸੋ ਅਨਾਰੇ ਵੀਰਨੇ ਸੋ ਲੰਗਰ ਪਾਣੀ ਦੀ ਵੀ ਜੋ ਇਹਨਾਂ ਦੀ ਮਦਦ ਜਿਹੜੀ ਕੀਤੀ ਜਾਣੀ ਚਾਹੀਦੀ ਆ ਸੋ ਇਹਨਾਂ ਨੂੰ ਜਿਹੜਾ ਕੋਦ ਜਿਹੜੀ ਮਾਲੀ ਜਿਹੜੀਆਂ ਇਹਨਾਂ ਦੀ ਲੋੜ ਦਾ ਸੋ ਸਹਾਤਾ ਨੇ ਉਹ ਇਹਨਾਂ ਇਹਨਾਂ ਦੇ ਵੀਰਾਂ ਲੋ ਜਾਂ ਸਮਾਜਿਕ ਵੀ ਸੰਸਥਾ ਲੋ ਇਹਨਾਂ ਨੂੰ ਪਹੁੰਚ ਜਿਹੜੀ ਆ ਜ਼ਰੂਰ ਕੀਤੀ ਜਾਣੀ ਪਰਿਵਾਰ ਲੋਰਵੰਦ ਸੋ ਜ਼ੀਰੋ ਫੀਲਡ ਦੇ ਆ ਕੇ ਸਚਾਈ ਜ਼ਰੂਰ ਪ੍ਰਵਾਦ ਦੀ ਆ ਕਰੀ ਵੇਖਣ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖੁਸ਼ੀਪੁਰ